ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਾਈ ਤੋਂ ਲੈ ਕੇ ਤੀਹ ਮਾਰਚ ਤੱਕ ਦੀ ਮੌਸਮ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਆਉਣ ਵਾਲੇ ਦਿਨਾਂ ਲਈ ਮੌਸਮ ਦਾ ਕੀ ਅਲਰਟ ਹੈ ਔਰ ਮੌਸਮ ਵਿਭਾਗ ਵੱਲੋਂ ਜੋ ਤਾਜ਼ਾ ਅਪਡੇਟ ਆਈ ਹੈ, ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਸਾਂਝੀ ਕਰਾਂਗੇ। ਸੋ ਆਜੋ ਜੀ, ਦੇਖਦੇ ਹਾਂ ਜੋ ਅਪਡੇਟ ਹੈ। ਸਭ ਤੋਂ ਪਹਿਲਾਂ ਤੁਹਾਨੂੰ ਇਸ ਵੇਲੇ ਦੀਆਂ ਲਾਈਵ ਸੈਟਲਾਈਟ ਤਸਵੀਰਾਂ ਦਿਖਾ ਦਿੰਦੇ ਹਾਂ ਤੇ ਗੱਲ ਕਰਦੇ ਹਾਂ ਅੱਜ ਦੇ ਮੌਸਮ ਦੀ। ਸਕਰੀਨ ਤੇ ਦੇਖ ਸਕਦੇ ਹੋ, ਪੰਜਾਬ ਦੀ ਜੇਕਰ ਗੱਲ ਕਰੀਏ, ਬੱਦਲਵਾਈ ਵਾਲਾ ਜਿਹੜਾ ਸਿਸਟਮ ਹੈਗਾ ਜੀ, ਚੰਗੀ ਤਰ੍ਹਾਂ ਐਕਟੀਵੇਟ ਹੈ। ਪੰਜਾਬ ਦੇ ਖਾਸ ਕਰ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਬੱਦਲਵਾਈ ਬਣੀ ਹੋਈ ਹੈ, ਜਿਨ੍ਹਾਂ ਦੇ ਵਿੱਚ ਫਾਜ਼ਿਲਕਾ, ਫਿਰੋਜ਼ਪੁਰ, ਫਰੀਦਕੋਟ, ਅੰਮ੍ਰਿਤਸਰ ਸਾਹਿਬ, ਤਰਨਤਾਰਨ ਸਾਹਿਬ ਦੇ ਖੇਤਰ, ਗੁਰਦਾਸਪੁਰ, ਪਠਾਨਕੋਟ ਦੇ ਪੱਛਮੀ ਖੇਤਰ ਤੇ ਮਾਲਵੇ ਦੇ ਮੱਧ ਦੇ ਖੇਤਰਾਂ ਦੇ ਵਿੱਚ, ਖਾਸ ਕਰ ਆਪਣੇ ਮੋਗਾ, ਜਗਰਾਉਂ, ਲੁਧਿਆਣਾ ਦੇ ਪੱਛਮੀ ਖੇਤਰਾਂ ਦੇ ਵਿੱਚ ਟੁੱਟਵੀਂ ਬੱਦਲਵਾਈ ਹੈ ਜਿਹੜੀ ਪਹੁੰਚ ਰਹੀ ਹੈ। ਹਵਾਵਾਂ ਜਿਹੜੀਆਂ ਨੇ ਜੀ ਸਵੇਰ ਤੋਂ ਚੱਲ ਰਹੀਆਂ ਸੀ ਪੰਜਾਬ ਦੇ ਖਾਸ ਕਰ ਮਾਲਵੇ ਦੇ ਜ਼ਿਆਦਾਤਰ ਜ਼ਿਲ੍ਹਿਆਂ ਦੇ ਵਿੱਚ ਔਰ ਮਾਝੇ ਦੇ। ਹਾਲਾਂਕਿ ਦੁਪਹਿਰ ਹੁੰਦੇ ਹੁੰਦੇ ਹਵਾਵਾਂ ਦੀ ਰਫ਼ਤਾਰ ਹੈ ਥੋੜ੍ਹੀ ਘਟੀ ਹੈ ਤੇ ਹੁਣ ਆਉਣ ਵਾਲੇ ਅਠਤਾਲੀ ਘੰਟਿਆਂ ਤੱਕ ਜਿਹੜਾ ਹਵਾਵਾਂ ਦੀ ਜਿਹੜੀ ਰਫ਼ਤਾਰ ਹੈ ਉਹ ਤੇਜ਼ ਹੋਏਗੀ। ਤੇ ਕੀ ਕਹਿੰਦੀ ਹੈ ਜੀ ਰਿਪੋਰਟ, ਉਹ ਵੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਜੋ ਤਾਜ਼ਾ ਅੰਕੜੇ ਮੌਸਮ ਵਿਭਾਗ ਵੱਲੋਂ ਜਾਰੀ ਕੀਤੇ ਗਏ ਨੇ, ਤੁਸੀਂ ਤੁਹਾਡੀ ਸਕਰੀਨ ਤੇ ਨੇ ਜੀ। ਇੱਕੀ ਤਰੀਕ, ਯਾਨੀ ਕਿ ਜੇਕਰ ਅੱਜ ਦੀ ਗੱਲ ਕਰੀਏ ਤੇ ਯੈਲੋ ਅਲਰਟ ਜਾਰੀ ਕੀਤੇ ਗਏ ਸੀਗੇ। ਗਰਜ ਚਮਕ ਦੇ ਨਾਲ ਤੇਜ਼ ਹਵਾਵਾਂ ਚੱਲ ਸਕਦੀਆਂ ਨੇ। ਸੋ ਦੇਰ ਰਾਤ ਤੱਕ ਕੋਈ ਹੁਣ ਖਾਸੇ ਵੱਡੇ ਪੱਧਰ ਤੇ ਹਵਾਵਾਂ ਚੱਲਣ ਦਾ ਅਨੁਮਾਨ ਫਿਲਹਾਲ ਨਹੀਂ ਹੈ। ਸੋ ਅੱਜ ਦੇਰ ਰਾਤ ਤੋਂ, ਯਾਨੀ ਕਿ ਦੋ ਤਿੰਨ ਵਜੇ ਤੋਂ ਬਾਅਦ ਦਾ ਜਿਹੜਾ ਸਪੈਲ ਹੋਏਗਾ ਬੱਦਲਵਾਈ ਵਾਲਾ, ਲਗਭਗ ਸਾਰੇ ਪੰਜਾਬ ਦੇ ਵਿੱਚ ਹੋਏਗਾ, ਮਤਲਬ ਕਿ ਬੱਦਲਵਾਈ ਸਾਰੇ ਪੰਜਾਬ ਦੇ ਵਿੱਚ ਬਣ ਸਕਦੀ ਹੈ। ਕੱਲ੍ਹ ਵੀ ਜਿਹੜੀ ਕੱਲ੍ਹ ਦੀ ਗੱਲ ਕਰੀਏ, ਬਾਈ ਤਰੀਕ ਬੱਦਲਵਾਈ ਪੰਜਾਬ ਦੇ ਵਿੱਚ ਬਣਦੀ ਵਿਖਾਈ ਦੇ ਰਹੀ ਹੈ। ਚੌਵੀ ਤਰੀਕ ਨੂੰ ਫਿਰ ਤੋਂ ਇੱਕ ਜਿਹੜਾ ਸਿਸਟਮ ਹੈਗਾ ਚੰਗੀ ਤਰ੍ਹਾਂ ਐਕਟੀਵੇਟ ਹੋਊਗਾ, ਪੰਜਾਬ ਹਰਿਆਣਾ ਦੇ ਜ਼ਿਆਦਾਤਰ ਖੇਤਰਾਂ ਨੂੰ ਕਵਰ ਕਰੂਗਾ ਤੇ ਚੌਵੀ ਤਰੀਕ ਯਾਨੀ ਕਿ ਤੇਈ ਦੀ ਜਿਹੜੀ ਅੱਧੀ ਰਾਤ ਤੋਂ ਬਾਅਦ ਹਵਾਵਾਂ ਚੱਲਣ ਦਾ ਅਨੁਮਾਨ ਹੈ ਜਿਹੜਾ ਲਗਾ ਸਕਦੇ ਹਾਂ। ਸੋ ਤੇਜ਼ ਰਫ਼ਤਾਰ ਹਵਾਵਾਂ ਜਿਨ੍ਹਾਂ ਦੀ ਗਤੀ ਜੋ ਹੈ ਚਾਲੀ ਪੰਜਾਹ ਕਿਲੋਮੀਟਰ ਰਫ਼ਤਾਰ 'ਤੇ ਹੋ ਸਕਦੀਆਂ ਨੇ। ਸੋ ਪੰਜਾਬ ਹਰਿਆਣੇ ਦੇ ਵਿੱਚ ਬੱਦਲਵਾਈ ਦੇ ਨਾਲ ਤੇਜ਼ ਹਵਾਵਾਂ ਚੱਲ ਸਕਦੀਆਂ ਨੇ, ਗਰਜ ਚਮਕ ਦੇ ਨਾਲ ਕਿਤੇ ਕਿਤੇ ਛਿੱਟੇ ਛਰਾਟੇ ਜਿਹੜੇ ਆ ਪੈ ਸਕਦੇ ਆ। ਸੋ ਇਹ ਦੋ ਸਿਸਟਮ ਨੇ ਜੀ ਜਿਹੜੇ ਪ੍ਰਭਾਵਿਤ ਕਰਨਗੇ। ਉਸ ਤੋਂ ਬਾਅਦ ਪੱਚੀ, ਛੱਬੀ, ਸਤਾਈ, ਅਠਾਈ ਚਾਰ ਦਿਨ ਕੋਈ ਬੱਦਲਵਾਈ ਨਹੀਂ ਹੈ ਤੇ ਮੌਸਮ ਆਪਣਾ ਸਾਫ਼ ਰਹੇਗਾ ਤੇ ਉਨੱਤੀ ਤਰੀਕ ਨੂੰ ਫਿਰ ਤੋਂ ਇੱਕ ਸਿਸਟਮ ਹੈ ਜਿਹੜਾ ਦਸਤਕ ਦੇ ਸਕਦਾ। ਫਿਲਹਾਲ ਮੌਕੇ ਤੇ ਦੀ ਅਪਡੇਟ ਹੈ ਜਿਹੜੀ ਤੁਹਾਡੇ ਨਾਲ ਸਾਂਝੀ ਕਰਾਂਗੇ। ਦੂਜੇ ਪਾਸੇ ਤੁਸੀਂ ਜੇਕਰ ਜਿਹੜੇ ਅਲਰਟ ਮੌਸਮ ਵਿਭਾਗ ਵੱਲੋਂ ਜਾਰੀ ਕੀਤੇ ਗਏ ਸੀਗੇ I am D ਦੇ, ਤੁਸੀਂ ਦੇਖ ਸਕਦੇ ਹੋ ਪੰਜਾਬ ਦੇ ਵਿੱਚ ਕਈ ਜ਼ਿਲ੍ਹਿਆਂ 'ਚ ਵੀਰਵਾਰ ਜਿਹੜੀਆਂ ਨੇ ਤੇਜ਼ ਹਵਾਵਾਂ ਚੱਲਣ ਕਾਰਨ ਮੌਸਮ ਦਾ ਮਿਜਾਜ਼ ਜਿਹੜਾ ਬਦਲ ਗਿਆ ਜੀ ਤੇ ਤੇਜ਼ ਹਵਾਵਾਂ ਜਿਹੜੀਆਂ ਤੜਕੇ ਤੋਂ ਚੱਲ ਰਹੀਆਂ ਨੇ। ਤੇ ਇਹ ਮੀਡੀਆ ਰਿਪੋਰਟ ਹੈ ਜਿਹੜੀ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ। ਵੀਹ ਮਾਰਚ ਨੂੰ ਪੂਰਬੀ ਤੇ ਮੱਧ ਭਾਰਤ ਦੇ ਵਿੱਚ ਗਰਜ ਚਮਕ ਦੇ ਨਾਲ ਮੀਂਹ ਤੇ ਗੜੇਮਾਰੀ ਜਾਰੀ ਰਹਿਣ ਦੀ ਸੰਭਾਵਨਾ ਹੈ ਜੀ। ਇਹ ਅਲਰਟ ਨੇ ਜਿਹੜੇ I am D ਨੇ ਕੀਤੇ ਕੀਤੇ ਨੇ, ਯਾਨੀ ਕਿ ਭਾਰਤੀ ਮੌਸਮ ਵਿਭਾਗ ਨੇ। ਪੱਛਮੀ ਬੰਗਾਲ, ਝਾਰਖੰਡ ਤੇ ਉੜੀਸਾ ਦੇ ਵਿੱਚ ਤੇਜ਼ ਹਵਾਵਾਂ ਚੱਲ ਸਕਦੀਆਂ ਨੇ, ਗੜੇਮਾਰੀ ਹੋ ਸਕਦੀ ਹੈ ਤੇ ਹਲਕੇ ਤੋਂ ਦਰਮਿਆਨੇ ਲੈਵਲ ਦੇ ਜਿਹੜੇ ਆ ਮੀਂਹ ਤੇ ਪਲੱਸ ਤੂਫਾਨ ਜਿਹੜੇ ਆ ਇਹਨਾਂ ਖੇਤਰਾਂ ਦੇ ਵਿੱਚ ਦਰਜ ਹੋ ਸਕਦੇ ਆ। ਇਸ ਤੋਂ ਇਲਾਵਾ ਹਿਮਾਲਿਆ ਰੀਜਨ ਜਿਹੜਾ ਹਿਮਾਚਲ ਪ੍ਰਦੇਸ਼ ਦੇ ਵਿੱਚ ਵੀ ਮੌਸਮ ਮੁੜ ਬਦਲਣ ਦੇ ਆਸਾਰ ਨੇ। ਪੱਛਮੀ ਗੜਬੜੀ ਸਰਗਰਮ ਹੋਣ ਦੇ ਨਾਲ ਸੂਬੇ ਦੇ ਵਿੱਚ ਸ਼ਿਮਲਾ, ਸੁੰਦਰਨਗਰ ਅਤੇ ਕਾਂਗੜਾ ਦੇ ਵਿੱਚ ਗੜੇਮਾਰੀ ਹੋ ਸਕਦੀ ਹੈ ਤੇ ਜਿਹੜੇ ਆਪਣੇ ਮੈਦਾਨੀ ਖੇਤਰ ਨੇ ਪੰਜਾਬ, ਹਰਿਆਣਾ ਦੇ, ਸੋ ਇਹਨਾਂ ਖੇਤਰਾਂ ਦੇ ਵਿੱਚ ਵੀ ਤੇਜ਼ ਹਵਾਵਾਂ ਚੱਲ ਸਕਦੀਆਂ ਨੇ ਤੇਈ ਦੀ ਰਾਤ ਤੋਂ ਔਰ ਜਿਹੜੀ ਕਿ ਚੌਵੀ ਤੱਕ ਜਾਰੀ ਰਹਿ ਸਕਦੀਆਂ ਨੇ। ਸੋ ਇਸ ਜੀ ਆਉਣ ਵਾਲੀ ਅਪਡੇਟ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।